ਸਤਿ ਸ਼੍ਰੀ ਅਕਾਲ ਪੀਪੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਸਾਥੀਓ ਸਵੇਰੇ ਦੀ ਇੱਕ अहम ਖਬਰ ਤੁਹਾਡੇ ਨਾਲ ਪਿੰਡ ਐਮਾਚਾਲ ਤੋਂ ਸਾਂਝੀ ਕਰ ਰਹੇ ਜਿੱਥੇ ਪਿੰਡ ਐਮਾਚਾਲ ਦੇ ਵਸਨੀਕਾਂ ਨੇ ਅੱਜ ਸਵੇਰੇ ਖੇਤਾਂ ਵਿੱਚ ਟਰਾਂਸਫਾਰਮਰ ਚੋਰੀ ਕਰਨ ਆਏ ਦੋ ਚੋਰਾਂ ਨੂੰ ਸਕੋਰਪਿਓ ਗੱਡੀ ਸਮੇਤ ਕਾਬੂ ਕਰ ਲਿਆ ਤੇ ਪੁਲਿਸ ਨੂੰ ਫੜਾ ਦਿੱਤਾ ਦੱਸਦੇ ਜਿਲ੍ਹਾ ਨਵਾਂ ਸ਼ਹਿਰ ਦੇ ਕਸਬਾ ਕਾਠਗੜ ਦੇ ਨਾਲ ਲੱਗਦੇ ਪਿੰਡ ਐਮਾਚਾਲ ਅਤੇ ਵਕਫਾ ਪਿੰਡਾਂ ਦੇਖੇ ਅੱਜ ਸਵੇਰੇ ਟਰਾਂਸਫਾਰਮਰ ਚੋਰੀ ਕਰਨ ਆਏ ਦੋ ਚੋਰਾਂ ਨੂੰ ਪਿੰਡ ਐਮਾਚਾਲ ਦੇ ਪਿੰਡ ਵਾਸੀਆਂ ਨੇ ਕਾਬੂ ਕੀਤਾ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਮਾਚਾਲ ਦੇ ਵਾਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਉਹਨਾਂ ਦੇ ਪਿੰਡਾਂ ਵਿੱਚ ਟਰਾਂਸਫਾਰਮਰ ਚੋਰੀ ਹੋ ਰਹੇ ਸਨ ਅਧਿਉਰਨ ਦੱਸਿਆ ਕਿ ਪਿੰਡ ਐਮਾਚਾਲ ਵਿਖੇ ਇੱਕ ਸਕੋਰਪਿਓ ਗੱਡੀ ਰਾਤ ਵੇਲੇ ਪਿੰਡ ਵਿੱਚ ਘੁੰਮ ਰਹੀ ਸੀ ਤਾਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਦੋਂ ਗੱਡੀ ਨੂੰ ਘੇਰਾ ਪਾਇਆ ਤਾਂ ਗੱਡੀ ਵਿੱਚ ਦੋ ਵਿਅਕਤੀ ਟਰਾਂਸਫਾਰਮਰ ਚੋਰੀ ਕਰਨ ਲਈ ਆਏ ਸਨ ਤਾਂ ਉਹਨਾਂ ਨੇ ਕਾਟਗੜ ਪੁਲਿਸ ਨੂੰ ਇਤਲਾਹ ਦਿੱਤੀ ਮੌਕੇ ਤੇ ਪੁਲਿਸ ਆਈ ਤੇ ਉਹਨਾਂ ਨੇ ਸਕੋਰਪਿਓ ਗੱਡੀ ਸਮੇਤ ਦੋ ਚੋਰਾਂ ਨੂੰ ਕਾਬੂ ਕਰ ਲਿਆ ਤਾਂ ਇਸ ਖਬਰ ਦੇ ਉੱਤੇ ਜੇ ਧਿਆਨ ਮਾਰੀਏ ਤਾਂ ਮਨ ਵਿੱਚ ਸਵਾਲ ਉੱਠਦੇ ਨੇ ਕਿ ਚੋਰ ਇਹ ਪਿੱਛਿਓ ਤਕੜੇ ਵੀ ਕਿੰਨੇ ਨੇ ਇਹਨਾਂ ਦੇ ਹੌਸਲੇ ਵੀ ਤਕੜੇ ਨੇ ਤੇ ਉਹ ਵੀ ਕਿੰਨੇ ਤਕੜੇ ਨੇ ਤੇ ਇਹਨਾਂ ਨੂੰ ਪੁਸ਼ਤ ਪਨਾਹੀ ਵੀ ਤਕੜੀ ਮਿਲਦੀ ਜਾਪਦੀ ਕਿਉਂਕਿ ਸਕੋਰਪਿਓ ਗੱਡੀ ਵਿੱਚ ਆਏ ਨੇ ਸਕੋਰਪਿਓ ਜਿਹੜੀ ਲੱਖਾਂ ਦੀ ਗੱਡੀ ਹੈ ਤੇ ਉਸ ਵਿੱਚ ਆ ਕੇ ਇਹ ਬੜੇ ਹੀ ਆਰਾਮ ਨਾਲ ਟਰਾਂਸਫਾਰਮਰ ਚੋਰੀ ਕਰ ਰਹੇ ਸਨ ਕੀ ਪਤਾ ਕਿੰਨੇ ਲੰਬੇ ਸਮੇਂ ਤੋਂ ਕਰ ਰਹੇ ਸਨ ਜਿਸ ਦੇ ਚਲਦਿਆਂ ਲੋਕ ਬਹੁਤ ਪਰੇਸ਼ਾਨ ਸਨ ਤੇ ਆਪ ਲੋਕਾਂ ਨੇ ਘੇਰਾ ਪਾ ਕੇ ਇਹਨਾਂ ਨੂੰ ਫੜਿਆ ਇਹ ਵੱਡੇ ਸਵਾਲ ਨੇ ਕੀ ਪੈਟਰੋਲਿੰਗ ਆਮ ਤੌਰ ਤੇ ਨਹੀਂ ਹੋ ਰਹੀ ਸੀ ਜਿਹੜਾ ਲੋਕਾਂ ਨੂੰ ਘੇਰਾ ਪਾ ਕੇ ਇਹਨਾਂ ਨੂੰ ਘੇਰਨਾ ਪਿਆ ਹੁਣ ਇਹ ਚੋਰ ਪੁਲਿਸ ਦੀ ਹਿਰਾਸਤ ਵਿੱਚ ਨੇ ਪੁਲਿਸ ਅੱਗੇ ਇਹੀ ਬੇਨਤੀ ਆ ਕਿ ਇਹਨਾਂ ਚੋਰਾਂ ਤੋਂ ਪੂਰੇ ਕਨੈਕਸ਼ਨ ਪੁੱਛੇ ਜਾਣ ਕਿ ਇਹ ਸਮਾਨ ਕਿੱਥੇ-ਕਿੱਥੇ ਉਹਨਾਂ ਨੇ ਚੋਰੀ ਕੀਤਾ ਤੇ ਗਾਂ ਕਿਹਨਾਂ ਨੂੰ ਵੇਚਦੇ ਆ ਜੇ ਪੁਲਿਸ ਚਾਵੇ ਤਾਂ ਇਹਨਾਂ ਦੀ ਚੇਨ ਨੂੰ ਡਿਸਮੈਂਟਲ ਕੀਤਾ ਜਾ ਸਕਦਾ ਔਰ ਇਹਨਾਂ ਦੇ ਥਰੂ ਜਿਹੜੇ ਕਬਾੜੀਏ ਜਾਂ ਜਿਹੜੇ ਵਿਅਕਤੀ ਇਹਨਾਂ ਤੋਂ ਸਮਾਨ ਖਰੀਦਦੇ ਆ ਉਹਨਾਂ ਤੱਕ ਵੀ ਪਹੁੰਚ ਹੋ ਸਕਦੀ ਆ ਕਿਉਂਕਿ ਚੋਰਾਂ ਨੂੰ ਅਸਲੀ ਹੱਲਾਸ਼ੇਰੀ ਤਾਂ ਉਹ ਲੋਕ ਦਿੰਦੇ ਜਿਹੜੇ ਉਹਨਾਂ ਤੋਂ ਸਮਾਨ ਖਰੀਦਦੇ ਆ ਦਿਖਾਣੀ ਤੁਹਾਨੂੰ ਮੋਕ ਦੀ ਪੂਰੀ ਰਿਪੋਰਟ ਬਸ ਇਕੱਠੇ ਹੋਏ ਆਜ ਤਾਂ ਇਹ ਗੱਡੀ ਜਿਹੜੀ ਦਿੱਲੀ ਨੰਬਰ ਆ ਇਹ ਉਤਰੀ ਤਾਜਵਾਲ ਤੋਂ ਤਾਜਵਾਲ ਤੋਂ ਕੁਝ ਮੰਨਿਆ ਨੇ ਇਹ ਗੱਡੀ ਦੇਖੀ ਉਹਨਾਂ ਨੇ ਇਹ ਜਿਹੜੇ ਸਾਡੇ ਏਰੀਏ ਦੇ ਬੰਦੇ ਆ ਇਹਨਾਂ ਨੂੰ ਫੋਨ ਕਰਦੇ ਵੀ ਸਾਡੇ ਏਰੀਏ ਦੇ ਵਿੱਚ ਪਹਿਲਾਂ 7-8 ਜਿਹੜੇ ਸੀਗੇ ਟਰਾਂਸਫਾਰਮਰ ਉਹ ਚੋਰੀ ਹੋ ਗਏ ਜਿਨ੍ਹਾਂ ਦੇ ਵਿੱਚ ਕਿ ਸਾਡਾ 24 ਅਰ 25 ਦੀ ਰਾਤ ਨੂੰ ਸਾਡਾ ਵੀ ਟਰਾਂਸਫਾਰਮਰ ਜਿਹੜਾ ਆ ਉਹ ਰਾਤ ਨੂੰ ਚੋਰੀ ਹੋਇਆ ਇਸ ਦੀ ਕਿ ਤਲਾਸ਼ ਅਸੀਂ ਕਾਰਜਕਟ ਥਾਣੇ ਦੇ ਵਿੱਚ ਦਿੱਤੀ ਹੋਈ ਹੈ ਔਰ ਇਧਰ ਜਿਹੜੇ 30 ਮੁੰਡਾ ਜਿਹੜਾ ਨੇ ਦੇਖੀ ਇਹਨਾਂ ਨੇ ਗੱਡੀ ਚਰਨਜੀਤ ਲਗਭਗ 7:00 ਮਹੀਨੇ ਦੇ ਕਰੀਬ ਹੋ ਗਿਆ ਅਸੀਂ ਇਸ ਗੱਡੀ ਦੀ ਹਾਲ ਕਰ ਰਹੇ ਹਾਂ ਅਸੀਂ ਕੈਮਰਿਆਂ ਦੇ ਵਿੱਚ ਵੀ ਚੈੱਕ ਕਰੀ ਅਸੀਂ ਉਹਦੀ ਬਕਾਇਦਾ ਮੂਵੀ ਬਣਾ ਕੇ ਐਸਐਚਓ ਸਭ ਨੂੰ ਵੀ ਇੱਥੇ ਭੇਜੀ ਹੈ ਇਹ ਗੱਡੀ ਸਾਡੇ ਕੋਲ ਰਾਤ ਨੂੰ ਆਂਦੀ ਹੈ ਕਿ ਬੰਦੇ ਲਾ ਕੇ ਜਾਂਦੀ ਲਗਭਗ 10 10:30 ਵਜੇ ਉਸ ਤੋਂ ਬਾਅਦ ਫਿਰ ਇਹ ਸਾਸੀਂ ਕੈਮਰੇ ਦੇ ਵਿੱਚ ਰਿਕਾਰਡ ਚੈੱਕ ਕਰਿਆ 2:30 ਵਜੇ ਗੱਡੀ ਦੁਬਾਰਾ ਵਾਪਸ ਆਦੀ ਹੈ ਇਹਨੂੰ ਗੱਡੀ ਨੂੰ ਸਾਨੂੰ ਭਾਲਦਿਆਂ ਨੂੰ ਲਗਭਗ ਮਹੀਨਾ ਹੋ ਗਿਆ ਮਹੀਨਾ ਡੇਢ ਮਹੀਨਾ ਤੇ ਅੱਜ ਅਸੀਂ ਦੇਖਿਆ ਸੀ ਬੰਦੇ ਅਸੀਂ ਰਾਤ ਨੂੰ ਬੰਦੇ ਸੀਗੇ ਰੋਡ ਦੇ ਉੱਤੇ ਘੁੰਮਣ ਵਾਲੇ ਸਾਡੇ ਛੱਡੇ ਉਹਨਾਂ ਨੇ ਸਾਨੂੰ ਦੱਸਿਆ ਕਿ ਗੱਡੀ ਮੰਡਰੋਂ ਉਤਰੇ ਅਸੀਂ ਇਹਨਾਂ ਦੋ ਗੱਡੀਆਂ ਮੋਰੇ ਲਾਈਆਂ ਦੋ ਪਿੱਛੇ ਲਾਈਆਂ ਇਹਨਾਂ ਦੇ ਕੋਲ ਅਸੀਂ ਗੱਡੀ ਚੈੱਕ ਕਰ ਲਈ ਗੱਡੀ ਦੇ ਵਿੱਚ ਟਰਾਂਸਫਾਰਮਰ ਦਾ ਸਬਾਨ ਵਿੱਚ ਲੱਗਿਆ ਹੋਇਆ ਜਿਹੜੇ ਬਾਕੀ ਦੇ ਬੰਦੇ ਇਹਨਾਂ ਦੇ ਨਾਲ ਸਾਨੂੰ ਨਹੀਂ ਲੱਗਦਾ ਦੋ ਬੰਦੇ ਸਾਡੇ ਹੱਥ ਲੱਗੇ ਇੰਨੇ ਕ ਟਰਾਂਸਫਾਰਮਰ ਜਿਹੜੇ ਚੋਰੀ ਹੋ ਗਏ ਲੱਗਭਗ ਵੈਸੇ ਦਾ ਸਾਡੇ ਨੇੜੇ-ਨੇੜੇ ਹੋਊਗੇ ਲੱਗਭਗ 20 ਟਰਾਂਸਫਾਰਮਰ ਜਿਹੜੇ ਸਾਡਾ ਅਸੀਂ ਇੱਥੇ ਖੜੇ ਸਾਡੇ 6-7 ਟਰਾਂਸਫਾਰਮਰ ਹਾਂ ਜਿੱਦਾਂ ਅੱਜ ਇਹਨਾਂ ਨੇ ਤੁਸੀਂ ਕਾਰ ਫੜੀ ਆ ਇਹਨਾਂ ਨੇ ਕੋਈ ਅੱਜ ਤੁਹਾਨੂੰ ਆਈਡੀਆ ਲੱਗਦਾ ਵੀ ਹੋਰ ਵੀ ਕੋਈ ਟਰਾਂਸਫਾਰਮਰ ਖੋਲਣ ਆਏ ਹੋਣਗੇ ਜਾਂ ਕੀ ਕਿਸੇ ਦੇ ਪਰ ਅਸੀਂ ਤੱਕ ਦੇਖਦੇ ਕਿਹਦਾ ਕਿਹਦਾ ਟਰਾਂਸਫਰ ਹੁੰਦਾ ਰਿਹਾ ਕੀ ਚੱਕ ਸਾਡੀ ਅੱਗੇ ਨਾਲ ਜੰਦਾ ਤੋੜ ਕੇ ਮੋਟਰ ਵੀ ਉੱਥੋਂ ਕੱਢੀ ਆ ਤੇ ਹੋਰ ਵੀ ਸਮਾਨ ਮੋਟਰ ਦੇ ਪੰਦਰੋਂ ਚੱਕ ਕੇ ਲੈ ਕੇ ਗਏ ਆ ਜਦੋਂ ਫੜਿਆ ਇਹਨਾਂ ਨੇ ਮਤਲਬ ਦੱਸਿਆ ਕਿ ਤਰ੍ਹਾਂ ਦੀ ਘੇਰੀ ਹੁਣ ਬੰਦੇ ਚੱਕਣ ਆਈ ਸੀ ਕਿ ਉਹ ਸਮਾਨ ਇਕੱਠਾ ਕਰਨ ਆਈ ਸੀ ਕਿਸ ਕੈਮਰੇ ਦਾ ਰਿਕਾਰਡ ਤੋਂ ਲਈ ਆ ਨਾ ਇਹ ਗੱਡੀ ਜਦੋਂ ਆਂਦੀ ਆ ਇਹ 2:00 ਵਜੇ ਮੰਨ ਲਓ ਮੰਨ ਨੂੰ 25 ਮਿੰਟ ਤੋਂ ਆਂਦੀ ਆ ਤੇ 20 ਮਿੰਟ ਦੇ ਵਿੱਚ ਸਮਾਨ ਚੱਕ ਕੇ ਗੱਡੀ ਵਾਪਸ ਹੋ ਜਾਂਦੀ ਆ ਨੇ ਇਹਨੇ ਮੈਨੂੰ ਲੋ ਤੁਹਾਨੂੰ ਜਾਣਕਾਰੀ ਦਿੱਤੀ ਕਿਥੇ ਦੇ ਲੈਣ ਵਾਲਾ ਕੀ ਹੈਗਾ ਨਹੀਂ ਸਾਨੂੰ ਨਹੀਂ ਦਿੱਤੀ ਹੁਣ ਇੱਥੇ ਪਤਾ ਲੱਗੂ ਸਾਨੂੰ ਕੁਝ ਨਹੀਂ ਪਤਾ ਅਸੀਂ ਪ੍ਰੂਫ ਨਾਲ ਦੇ ਕੋਲ ਜਰੂਰ ਦੇਖਾ ਰੋਪੜ ਦੇ ਪ੍ਰੂਫ ਨਾਲ ਦੇ ਕੋਲ ਹੈਗੇ ਆ ਲੇਕਿਨ ਅਸੀਂ ਇਹਨਾਂ ਨੂੰ ਕੁਝ ਨਹੀਂ ਕਹਿਆ ਸੀ ਤੇ ਪੁਲਿਸ ਦੇ ਵਿਵਾਲੇ ਕਰਦੇ ਹੁਣ ਤੇ ਹੁਣ ਇਹ ਪੁਲਿਸ ਵਾਲੇ ਪੁੱਛਣਗੇ ਹੁਣ ਸਾਨੂੰ ਸਵੇਰੇ ਜਾ ਕੇ ਪਤਾ ਲੱਗੂ ਅੱਜ ਰਾਤ ਉਹਨਾਂ ਨੇ ਕੀ ਕੀ ਕਰਿਆ ਅਸੀਂ ਇਹ ਗੱਡੀ ਭਾਲਦੇ ਸੀ ਕਿ ਤੁਸੀਂ ਗੱਡੀ ਦੇਖ ਸਕਦੇ ਆ ਸਾਡੇ ਕੋਲੇ ਇਹਦੇ ਰਿਕਾਰਡ ਬਕਾਇਦਾ ਪਈ ਆ ਕੈਮਰਿਆਂ ਦਾ ਰਿਕਾਰਡ ਸਾਡੇ ਕੋਲ ਪਈ ਆ ਫੋਟੋ ਸਾਡੇ ਕੋਲ ਪਈ ਆ ਹਾਂ ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਨਾਲ ਦੇ ਉਨ੍ਹਾਂ ਦੇ ਉੱਪਰ ਕੋਈ ਕਾਰਵਾਈ ਸ਼ਕਤ ਕੀਤੀ ਜਾਵੇ। ਸਮਾਨ ਬਰਾਮਦ ਕੀਤਾ ਜਾਣਾ ਕੋ ਸਮਾਨ ਬਰਾਮਦ ਕੀਤਾ ਗੱਡੀ ਦਾ ਹੀ ਪਤਾ ਲੱਗ ਜਾਵੇ ਗੱਡੀ ਕਿਹਦੀ ਹੈ ਗੱਡੀ ਦੇ ਉੱਪਰ ਵੀ ਕੁਝ ਨਹੀਂ ਸੰਲਭ ਰਿਹਾ ਵੀ ਗੱਡੀ ਕਿਸੇ ਦੇ ਨਾਮ ਤੇ ਹੈ ਜਾਂ ਕੀ ਕੋਈ ਸਬੂਤ ਤੁਸੀਂ ਦੇਖਿਆ ਤਾਂ ਤੁਹਾਨੂੰ ਪਤਾ ਹੋ ਸਕਦਾ। ਹੋਰ ਤਾਂ ਨਹੀਂ ਉਹ ਹੈਵ ਲਗਾਤਾਰ ਟ੍ਰਾਂਸਫਰ ਮਾਰੀਆਂ ਚੋਰੀਆਂ ਹੋਰ ਕਿਸੇ ਦਾ ਇੰਜਣ ਖੁੱਲ ਗਿਆ ਕੁਝ ਹੋਰ ਖੁੱਲ ਗਿਆ ਚੋਰੀਆਂ ਬਹੁਤ ਡਰਤ ਹੋ ਰਹੀਆਂ ਸਭ ਤੇ ਉਹਦੇ ਸਾਰਾ ਏਰੀਆ ਜਾਗਰੂਕ ਹੋਇਆ ਪਿਆਤਾ ਤੇ ਧਿਆਨ ਕਰਦੇ ਤੇ ਵੀ ਹੋ ਕੇ ਆ ਰਿਹਾ ਹੈ। ਤੇ ਅੱਜ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੇ ਹੋਰ ਰਲ ਕੇ ਇਹਨਾਂ ਨੇ ਗੱਡੀ ਨੂੰ ਫੜਿਆ ਤੇ ਦੋ ਬੰਦੇ ਵੀ ਫੜ ਲਏ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਪਏ ਨਾ ਸ਼ਰਾਰਤੀ ਜਿਹੜੇ ਚੋਰਾਂ ਅੰਸਰ ਇਹਨਾਂ ਦੇ ਉੱਚ ਪੜਤਾਲ ਕਰਕੇ ਜਿਹੜਾ ਸਮਾਨ ਉਹ ਬਰਾਮਦ ਕਰਿਆ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ ਇਹ ਜਿਹੜੇ ਬੰਦੇ ਫੜੇ ਆ ਕੋਈ ਬਾਹਰ ਦੇ ਕੋਈ ਲੋਕਲ ਬੰਦਾ ਵੀ ਹੋ ਸਕਦਾ ਕੋਈ ਆਈਡੀਆ ਤੁਹਾਡਾ ਹਾਂ ਇਹਨਾਂ ਦੇ ਨਾਲ ਲੋਕਲ ਬੰਦੇ ਵੀ ਹੋਣਗੇ ਤੇ ਉਹਨਾਂ ਦਾ ਇਹਨਾਂ ਤੋਂ ਪੁੱਛ ਪੜਤਾਲ ਕੀਤਾ ਉੱਥੇ ਰੌਲਾ ਪਾ ਰਹੇ ਜੀ ਪਿਲੋਕੋ ਬੰਦਾ ਹਾਂ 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 ਲੋਕਲ ਬੰਦੀ ਵਿੱਚ ਹੋਣਗੇ ਤੇ ਇਹਨਾਂ ਦਾ ਰੋਪੜ ਦਾ ਐਡਰੈਸ ਹੈ ਉੱਥੇ ਅਧਾਰ ਕਾਰਡ ਤੇ ਦੇਖਿਆ ਤਾਂ ਕੋਈ ਬਿਜੇ ਕੁਮਾਰ ਨਾਮ ਹੈ ਇੱਕ ਦਾ ਤੇ ਇੱਕ ਸ਼ਾਇਦ ਹੋਰ ਕਿਆ ਤਾਂ ਮੈਂ ਤਾਂ ਉਹ ਧਿਆਨ ਚ ਨਹੀਂ ਹੈ ਇਹਨਾਂ ਦੇ ਕੋਲ ਪ੍ਰੂਫ ਹੈਗੇ ਆ ਅਧਾਰ ਕਾਰਡ ਪੈਨ ਕਾਰਡ ਇਹਨਾਂ ਦੇ ਕੋਲ ਹੈ ਰੋਪੜ ਦਾ ਐਡਰੈਸ ਬਾਡ ਨੰਬਰ 14 15 ਉਹ ਤਾਂ ਨਕਲੀ ਆ ਜੀ ਹੈ ਨਕਲੀ ਹੋ ਸਕਦਾ ਨਕਲੀ ਹੋ ਸਕਦਾ ਉਹ ਹੋ ਸਕਦਾ ਜੀ ਉਹ ਨਕਲੀ ਵੀ ਹੋ ਸਕਦਾ ਬਾਕੀ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਬਗਰਾਤੀ ਆ ਜੀ ਉਹ ਵਿੱਚ ਇੱਕ ਬੰਦਾ ਗੁਜਰਾਤੀ ਆ ਉਹਦਾ